ਨਾਲ ਦੀ ਨਾਲ ਸਟਾਲੇ 'ਚ ਘੁਮਾਉਂਦੇ ਆ ਥੋੜਾ ਬਹੁਤ। ਗੁਰਸਾਹਿਬ ਦਾ ਅੱਜ ਫੜ ਕੇ ਉਹ ਰਹੂਗਾ ਲੱਗਦਾ ਇਹਨਾਂ ਨੂੰ।
ਕਹਿ ਰਿਹਾ ਮੇਰੇ ਚੈਨਲ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ।
ਠੀਕ ਆ।
ਮੇਰੀ ਫੇਵਰਿਟ ਸਬਜ਼ੀ ਹੈ ਭਿੰਡੀ।
ਗੁਰਸਾਹਿਬ ਦੀ ਫੇਵਰੇਟ ਸਬਜ਼ੀ ਭਿੰਡੀ ਬੀਜੀ ਹੋਈ ਆ। ਖੁਸ਼ ਆ?
ਅੱਜ ਸਾਰਿਆਂ ਨੂੰ ਗਾਇਸ, ਅੱਜ ਮੇਰਾ ਹੈਗਾ ਸਰਪ੍ਰਾਈਜ਼। ਅੱਜ ਆਉਣਾ ਮੇਰੇ ਮਾਮਾ ਜੀ ਨੇ।
ਦੇ ਮਾਮਾ ਜੀ ਨੇ ਆਉਣਾ ਹੈ ਇੰਡੀਆ ਤੋਂ ਇਟਲੀ। ਅਸੀਂ ਵੈਸੇ ਚੱਲੇ ਆ, ਅਸੀਂ ਆਏ ਹੋਏ ਆ, ਗੁਰਸਾਹਿਬ ਦੇ ਪਾਪਾ ਕੰਮ ਤੇ ਲੱਗੇ ਹੋਏ ਸਟਾਲੇ 'ਚ, ਕਾਓ ਫਾਰਮ 'ਚ। ਅੱਜ ਅਸੀਂ ਆਏ ਆ ਇੱਥੇ, ਅਸੀਂ ਸੋਚਿਆ ਚਲੋ ਥੋੜੀ ਬਹੁਤੀ ਵੀਡੀਓ ਸ਼ੂਟ ਕਰ ਲੈਂਦੇ ਆ। ਗੁਰਸਾਹਿਬ ਕਹਿੰਦਾ ਮੰਮਾ ਵੀਡੀਓ ਬਣਾ ਲਓ। ਸਟਾਲੇ 'ਚ ਵੀ ਇੱਥੇ ਤੁਹਾਨੂੰ ਦਿਖਾਉਂਦੇ ਆ, ਨਾਲ ਦੀ ਨਾਲ ਸਟਾਲੇ 'ਚ ਘੁਮਾਉਂਦੇ ਆ ਥੋੜਾ ਬਹੁਤਾ ਜਿੰਨਾ ਕੁ ਸਾਤੋਂ ਸ਼ੂਟ ਹੋਇਆ। ਫਿਰ ਅਸੀਂ ਜਾਣਾ ਗੁਰਸਾਹਿਬ ਦੇ ਮਾਮਾ ਜੀ ਨੂੰ ਲੈਣ। ਗੁਰਸਾਹਿਬ ਅੱਜ ਬਹੁਤ ਜ਼ਿਆਦਾ ਐਕਸਾਈਟਡ ਹੋਇਆ ਵਾ। ਗੁਰਸਾਹਿਬ ਦੀ ਖੁਸ਼ੀ ਦਾ ਅੱਜ ਕੋਈ ਟਿਕਾਣਾ ਨਹੀਂ ਹੈਗਾ, ਹਨਾ ਗੁਰਸਾਹਿਬ? ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ।
ਗਾਇਸ, ਮੈਂ ਜਾ ਰਿਹਾ ਬਿੱਲੀ ਨੂੰ ਫੜਨ। ਬਿੱਲੀ ਦੇਖਦਾ ਬਿੱਲੀ ਮੇਰੇ ਕੋਲ ਆਉਂਦੀ ਹੈ ਕਿ ਨਹੀਂ ਆਉਂਦੀ।
ਗੁਰਸਾਹਿਬ ਬਿੱਲੀਆਂ ਨਾਲ ਖੇਡ ਰਿਹਾ ਅੱਜ, ਪੂਰਾ ਇੰਜੋਏ ਕਰ ਰਿਹਾ।
ਬਿੱਲੀ ਮੇਰੇ ਕੋਲ ਗਾਇਸ ਆਉਂਦੀ ਨਹੀਂ।
ਅੱਜ ਤੁਹਾਨੂੰ ਅਸੀਂ ਥੋੜਾ ਥੋੜਾ ਇਦਾਂ ਦਿਖਾ ਦਿੰਨੇ ਆ, ਫਿਰ ਕਿਸੇ ਦਿਨ ਅਸੀਂ ਸਵਾਰ ਕੇ ਵੀਡੀਓ ਬਣਾਉਂਗੇ ਨਾ ਸਟਾਲੇ ਦੀ ਵੀ, ਵੀ ਇੱਥੇ ਕਿੱਦਾਂ ਦੇ ਕੰਮ ਹੁੰਦੇ ਆ। ਅੱਜ ਤਾਂ ਪਹਿਲਾਂ ਤੁਹਾਡੇ ਨਾਲ ਅਸੀਂ ਇੱਕ ਖੁਸ਼ਖਬਰੀ ਸਾਂਝਾ ਕਰਨੀ ਚਾਹੁੰਦੇ ਹਾਂ। ਅੱਜ ਗੁਰਸਾਹਿਬ ਦੇ ਮਾਮਾ ਜੀ ਨੇ ਆਉਣਾ, ਅੱਜ ਅਸੀਂ ਉਹਨਾਂ ਨੂੰ ਏਅਰਪੋਰਟ ਉੱਪਰ ਲੈਣ ਜਾਣਾ।
ਮੀਸ਼ੋ ਕੋਈ ਵੀ ਬਿੱਲੀ ਗਾਇਸ
ਪਹਿਲੀ ਵਾਰ ਇੰਡੀਆ ਤੋਂ ਆ ਰਹੇ ਹਾਂ। ਗੁਰਸਾਹਿਬ ਆਪਣੇ ਮਾਮਾ ਜੀ ਨੂੰ ਬਹੁਤ ਟਾਈਮ ਬਾਅਦ ਮਿਲ ਰਿਹਾ ਨਾ ਗੁਰਸਾਹਿਬ, ਕਿੰਨੀ ਐਕਸਾਈਟਮੈਂਟ ਆ?
ਹੋ ਗਿਆ ਹੁਣ ਇੱਕ ਸਾਲ ਹੋ ਗਿਆ, ਇੱਕ ਸਾਲ ਬਾਅਦ।
ਇੱਕ ਸਾਲ ਤੋਂ ਉੱਪਰ ਹੋ ਗਿਆ ਗੁਰਸਾਹਿਬ ਨੂੰ ਮਾਮਾ ਜੀ ਨੂੰ ਮਿਲਣ ਨੂੰ ਆਪਣੇ।
ਗਾਇਸ ਚਲੋ ਬਿੱਲੀ ਨੂੰ ਫੜਦੀ ਹਾਂ ਹੁਣ ਮੈਂ ਵੀਡੀਓ ਦੀ।
ਗੁਰਸਾਹਿਬ ਫੜ ਰਿਹਾ ਬਿੱਲੀ ਨੂੰ, ਆਉਣਾ ਨਹੀਂ ਗੁਰਸਾਹਿਬ ਬਿੱਲੀ ਨੇ।
ਬਿੱਲੀ ਦਾ ਵਿਚਾਰੀ ਦਾ ਪੈਰ ਉਹ ਆ ਗਿਆ ਹਨਾ, ਬਿੱਲੀ ਆਏ ਤੁਰਦੀ ਪਤਾ ਨਹੀਂ।
ਹੂੰ
ਉਹ ਦੇਖੋ ਬਿੱਲੀ, ਤੁਸੀਂ ਦੇਖ ਸਕਦੇ ਹੋ ਬਿੱਲੀ ਦੇ ਬੱਚੇ ਵੀ ਆ ਛੋਟੇ ਛੋਟੇ, ਇੰਨੇ ਪਿਆਰੇ ਲੱਗਦੇ ਆ। ਇਹ ਤਾਂ ਮੇਰੇ ਹਿਸਾਬ ਨਾਲ ਯਾਰ ਲੱਗੀ ਮੇਰੇ ਕੋਲ ਫੂਕੀ, ਇਹ ਤਾਂ ਬਹੁਤ ਛੋਟੇ ਆ, ਤਾਂ ਭੱਜੂਗੇ ਉਹ। ਚਲੋ ਦੇਖ,
ਛੋਟੇ, ਗੁਰਸਾਹਿਬ ਕਹਿੰਦਾ ਛੋਟੇ ਬੱਚੇ ਨਹੀਂ ਆਉਂਦੇ ਮੇਰੇ ਕੋਲ। ਕੁਛ ਖਾਂਦੇ ਆ ਉਹਦੇ ਕੋਲ ਥੱਲੇ ਉਹ ਗੁਰਸਾਹਿਬ, ਹਨਾ?
ਮੈਂ ਉੱਧਰ ਹੀ ਸਾਈਡ ਜਾਂਦਾ, ਇੱਧਰ ਹੀ ਸਾਈਡ ਤਾਂ ਭੱਜੂਗੇ। ਹੁਣ ਮੈਂ ਜਾ ਰਿਹਾ।
ਗੁਰਸਾਹਿਬ ਦਾ ਅੱਜ ਫੜ ਕੇ ਉਹ ਰਹੂਗਾ ਲੱਗਦਾ ਇਹਨਾਂ ਨੂੰ।
ਆ ਜਾ ਆ ਜਾ, ਮੀਸ਼ੋ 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 ਭੱਜ ਗਏ।
ਮੀਂਹ ਚ ਮੀਂਹ ਚ
ਮੀਸ਼ੋ ਨੇ ਆਪਾਂ ਨੇ ਕਰਤਾ ਸੀ ਮੀਸ਼ੋ।
ਆਉਣਾ ਨਹੀਂ ਅੱਜ।
ਗਾਇਸ ਲੱਗਦਾ ਇਹਨੂੰ ਫੜਨਾ ਪੈਣਾ ਹੈ, ਧੱਕਾ ਮਾਰ ਕੇ ਹਵਾ 'ਚ ਐ ਲੱਗਦਾ ਨਾ। ਆ ਜਾ ਆ ਜਾ, ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਲੈ ਗਾਇਸ, ਹੁਣ ਆਪਾਂ ਦੇਖਣ ਚੱਲੇ ਹਾਂ ਹੋਰ ਜਾਨਵਰ, ਦੇਖਦੇ ਹਾਂ ਕਿਹੜੇ ਕਿਹੜੇ ਜਾਨਵਰ ਰੱਖੇ, ਦੇਖਦੇ ਹਾਂ ਜਾਨਵਰ।
ਇੱਥੇ ਸਟਾਲਿਆਂ ਵਿੱਚ ਬਹੁਤ ਗਾਇਆਂ ਤੋਂ ਇਲਾਵਾ ਵੀ ਬਹੁਤ ਸਾਰੇ ਬਿੱਲੀਆਂ ਫਿਰਦੀਆਂ, ਕੁੱਤੇ ਫਿਰਦੇ ਆ।
ਤੇ ਸਾਹਮਣੇ ਦੇਖੋ ਜਾਨਵਰ, ਪਤਾ ਨਹੀਂ ਉਹ ਮੈਨੂੰ ਲੱਗਦਾ ਗਧਾ ਹੈ,
ਸਾਹਮਣੇ ਵੀ ਰੱਖੇ ਹੋਏ ਆ, ਪਤਾ ਨਹੀਂ ਹੁਣ ਇਹ ਘੋੜਾ, ਪਤਾ ਨਹੀਂ ਘੋੜੀ ਆ, ਪਤਾ ਨਹੀਂ ਮੈਨੂੰ ਪਾਪਾ ਨੂੰ ਪੁੱਛ ਲਓ।
ਉਹ ਲੈ ਦੁੱਧ ਵਾਲਾ ਗਾਇਸ।
ਹੂੰ ਵੈਸੇ ਇਹ ਸ਼ੌਂਕ ਦੇ ਤੌਰ ਤੇ ਰੱਖਦੇ ਆ। ਦੇਖ ਲਓ, ਪੁਰਾਣੀਆਂ ਮਸ਼ੀਨਾਂ ਖੜੀਆਂ ਇੱਧਰ, ਟਰੈਲੀਆਂ ਖੜੀਆਂ, ਸਾਰਾ ਸੰਦ ਪੱਤਾ ਖੜਾ ਖੇਤਾਂ 'ਚ। ਇਟਲੀ ਦੇ ਇੱਥੇ ਖੇਤਾਂ ਵਿੱਚ, ਪਹਾੜਾਂ ਦੇ ਵਿੱਚ ਕਿੰਨੇ ਸੋਹਣੇ ਸਟਾਲੇ ਬਣਾ ਕੇ ਇਹਨਾਂ ਨੇ ਆਪਣਾ ਕੰਮ ਤੋਰੇ ਹੋਏ ਆ।
ਆ ਯਾਰ, ਬਹੁਤ ਜ਼ਿਆਦਾ ਹੈ ਯਾਰ। ਆ ਯਾਰ ਦੇਖੋ ਗਾਇਸ, ਕੁਛ ਨਹੀਂ ਕਹਿੰਦੇ ਇੱਥੇ ਦੇ ਜਾਨਵਰ, ਛੇੜੇ ਤੇ ਕੁਛ ਨਹੀਂ ਕਹਿੰਦੇ। ਦੇਖਿਓ, ਆ ਦੇਖ, ਮੈਂ ਇਹਨੂੰ ਛੇੜਨਾ ਹੈ, ਕੁਛ ਨਹੀਂ ਕਹਿੰਦੇ।
ਹੂੰ ਕੁਛ ਨਹੀਂ ਕਹਿੰਦੇ ਹੈਗੇ ਭਾਈ।
ਯਾਰ ਆ ਘੋੜਾ ਹੈ।
ਇੱਧਰ ਇਹਨੂੰ ਛੇੜ ਲਾ।
ਹਾਂ ਬਈ, ਕਿਆ ਹਾਲ ਆ ਘੋੜੇ? ਹਾਂ ਘੋੜੇ ਹਾਂ ਵਾ। ਗਾਇਸ, ਇੱਥੇ ਜਾਨਵਰ ਨਾ ਜਿਹੜੇ ਸਟਾਲੇ ਨੂੰ ਕੁਛ ਵੀ ਨਹੀਂ ਕਹਿੰਦੇ ਹੈਗੇ।
ਹੂੰ ਬਿੱਲੀਆਂ ਨਹੀਂ ਇੱਕ ਤੇਰੇ ਹੱਥ ਲਾਉਣੀਆਂ ਨਾ।
ਅੱਜ ਬਸ ਬਸ ਬਿੱਲੀਆਂ ਹੀ ਆ ਜਿਹੜੀਆਂ ਮੇਰੇ ਆਂਦੀਆਂ ਨਹੀਂ। ਉਹ ਕਿੱਡਾ ਬੜਾ ਘੋੜਾ।
ਹੂੰ ਆਲੇ ਦੁਆਲੇ ਮੌਸਮ ਬਹੁਤ ਸੋਹਣਾ।
ਆ ਦੇਖੋ ਗਾਇਸ, ਕਿੰਨਾ ਪਿਆਰਾ ਗਧਾ, ਕੁਛ ਨਹੀਂ ਕਹਿੰਦਾ।
ਹੂੰ ਹੂੰ
ਦੇਖੋ ਕਿੰਨਾ ਪਿਆਰਾ, ਕੁਛ ਨਹੀਂ ਕਹਿੰਦਾ।
ਕਿੰਨਾ ਪਿਆਰਾ ਹਨਾ।
ਗਾਇਸ, ਇਹ ਕਹਿ ਰਿਹਾ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ।
ਠੀਕ ਆ,
ਹਨਾ, ਆਹੀ ਕਹਿੰਦਾ ਨਾ ਤੂੰ? ਹਾਂ, ਉਹਦੇ ਕੰਨ ਹਿੱਲਦੇ ਆ, ਕੰਨ ਹਿੱਲਦੇ ਆ, ਮਤਲਬ ਆਹੀ ਕਹਿੰਦਾ ਹੈ।
ਠੀਕ ਆ। ਬਿੱਲੀਆਂ ਨੂੰ ਛੇੜ ਰਿਹਾ ਪਰ ਬਿੱਲੀ ਇਹ ਤੇ ਕਾਬੂ ਨਹੀਂ ਆ ਰਹੀ, ਸਾਰੀਆਂ ਭੱਜ ਗਈਆਂ ਗੁਰਸਾਹਿਬ, ਹਨਾ।
ਉਹ ਕੰਮ ਕਰ ਉਹ ਬਿੱਲੀ ਕੋ ਜਾਂਦੀ ਆ, ਉਹ ਬਿੱਲੀ ਕੋ ਚੱਲ ਜਾ।
ਪਾਪਾ ਇਹਦੇ ਲੱਗੇ ਵੇ ਆ ਕੰਮ ਤੇ, ਆਉਂਦੀ ਨਹੀਂ ਹਨਾ, ਡਰਦੀਆਂ ਤੇ ਤੇ।
ਇਹ ਤਾਂ ਪੱਕਾ ਕੋਈ ਬਿੱਲੀ ਕੋ ਚੱਲ ਯਾਰ, ਉਹ ਬਿੱਲੀ। ਚਲੋ, ਉਹ ਬਿੱਲੀ ਬੈਠੀ ਆ, ਉਹ ਕੁਝ ਨਹੀਂ ਕਹਿੰਦੀ। ਇਹਨੂੰ ਛੇੜਦੇ ਕਾਲੀ ਕੋਲ ਕਾਲੀ।
ਗੁਰਸਾਹਿਬ ਲਾ ਰਿਹਾ ਬਿੱਲੀਆਂ ਨੂੰ ਹੱਥ, ਕੋਈ ਬਿੱਲੂ ਨਹੀਂ ਕਾਬੂ ਆ ਰਹੀ। ਗੁਰਸਾਹਿਬ, ਇਹ ਵੜੂਗੀ, ਇਹ ਆਊਗੀ ਤੇਰੇ ਕੋਲ। ਅੱਜ ਬਿੱਲੀ ਕਹਿੰਦੀ ਮੈਂ ਨਹੀਂ ਆਉਣਾ ਤੇਰੇ ਕੋਲ।
ਇਹ ਨਹੀਂ ਇਹ ਨਹੀਂ ਪਾਪਾ। ਆਈ ਇੱਥੇ ਅਸੀਂ ਬੀਜੀਆਂ ਹੋਈਆਂ ਸਬਜ਼ੀਆਂ, ਇੱਥੇ ਮੇਰੀ ਸਾਰੀਆਂ ਫੇਵਰਟ ਸਬਜ਼ੀਆਂ, ਭਿੰਡੀ।
ਗੁਰਸਾਹਿਬ ਦੀ ਫੇਵਰੇਟ ਸਬਜ਼ੀ ਭਿੰਡੀ ਬੀਜੀ ਹੋਈ ਆ। ਚਲੋ ਮੈਂ ਥੋੜਾ ਥੋੜਾ ਤੁਹਾਨੂੰ ਅੱਜ ਵੀਡੀਓ ਦਿਖਾ ਦੇਣੀ। ਵੈਸੇ ਸਾਡੇ ਅੱਜ ਕੋਲ ਅੱਜ ਸਾਡੇ ਕੋਲ ਟਾਈਮ ਘੱਟ ਹੈ, ਅਸੀਂ ਜਾਣਾ ਵੀ ਆ। ਥੋੜੀ ਥੋੜੀ ਵੀਡੀਓ ਦਿਖਾਉਂਦੇ ਫਿਰ ਤੁਹਾਨੂੰ ਡਿਟੇਲ ਵਿੱਚ। ਫਿਰ ਸਾਡੀ ਗਰਮੀਆਂ ਵਾਲੀ ਸਬਜ਼ੀਆਂ, ਹੁਣ ਸਰਦੀਆਂ ਵਾਲਾ ਮੌਸਮ ਆਉਣੇ ਵਾਲਾ, ਫਿਰ ਸਰਦੀਆਂ ਵਾਲੇ ਬੀਜ ਹੋ ਜਾਣੀਆਂ।
ਫਿਰ ਆਪਾਂ ਲਾਉਂਗੇ ਫਿਰ ਆਪਾਂ ਲਾਉਂਗੇ ਸਰਦੀ ਵਾਲੀ ਸਬਜ਼ੀਆਂ।
ਸਟਾਲੇ ਵਾਲਿਆਂ ਨੂੰ ਮੌਜ ਆ, ਸਬਜ਼ੀਆਂ ਬੀਜੋ ਆਪਣੀਆਂ ਘਰ ਦੀਆਂ, ਬੀਜ ਕੇ ਖਾਓ, ਖੁੱਲੀ ਜਗ੍ਹਾ, ਦੁੱਧ ਘਰ ਦਾ, ਕੋਈ ਪ੍ਰੋਬਲਮ ਨਹੀਂ ਹੈਗੀ, ਮੁੱਲ ਦਾ ਦੁੱਧ ਲੈਣ ਦੀ ਲੋੜ ਨਹੀਂ।
ਇਸ ਲਈ ਮੈਨੂੰ ਸਟਾਲਾ ਬਹੁਤ ਵਧੀਆ ਲੱਗਦਾ। ਉੱਥੇ ਕੁੱਤੇ, ਬਿੱਲੀਆਂ, ਸਾਰੇ ਜਾਨਵਰ ਆ ਜਿਹੜੇ ਇੱਥੇ ਕੁਝ ਵੀ ਨਹੀਂ ਕਹਿੰਦੇ।
ਹੂੰ
ਅੱਜ ਬਸ ਬਿੱਲੀ ਹੱਥ 'ਚ ਨਹੀਂ ਆਉਂਦੀ ਕਿਉਂਕਿ ਮੈਂ ਇੰਨਾ ਚਿਰ ਬਾਅਦ ਆਇਆ ਨਾ।
ਹੂੰ ਕੋਈ ਨਾ, ਲੱਗ ਜਾਣਾ ਹੌਲੀ ਹੌਲੀ ਪਛਾਣ ਹੁੰਦੀ ਹੈ ਨਾ ਫਿਰ।
ਬਿੱਲੀ ਮਿਆਉ ਮਿਆਉ ਕਰਦੀ ਆ ਬਾਈ। ਉਹ ਦੇਖੋ, ਮਿਆਉ ਮਿਆਉ ਕਰਦੀ ਆ। ਮੰਮਾ ਦੇਖੋ,
ਪਾਪਾ ਨੇ ਸਾਰੀਆਂ ਲਾਈਆਂ ਵੀ ਸਬਜ਼ੀਆਂ, ਦੇਖ ਲੈ ਨਾ। ਗੁਰਸਾਹਿਬ ਕਹਿੰਦਾ ਉਹਦਾ ਸੈਲਡ ਵੀ ਲੱਗਿਆ।
ਆ ਦੇਖੋ, ਉਹ ਬਿੱਲੀ ਮਿਆਉ ਕਰਦੀ ਆ ਮੈਨੂੰ ਦੇਖ ਕੇ, ਉਹ ਵਾਲੀ ਬਿੱਲੀ।
ਬੇਲਾਂ ਲਾਈਆਂ ਵੀ ਬਾੜ ਬਣਾ ਕੇ ਸਾਰੀਆਂ। ਉਹ ਦੇਖੋ ਪਿੱਛੇ ਇੱਕ ਮਸ਼ੀਨ ਖੜੀ ਹੈ। ਇਹ ਵੈਸੇ ਤੁਹਾਨੂੰ ਡਿਟੇਲ ਵਿੱਚ ਕੀ ਦਿਖਾਉਂਗੇ, ਵੀਡੀਓ ਸਟਾਲੇ ਦੀ ਵੀ ਬਣਾਉਂਗੇ ਆਪਾਂ ਵੀ ਕਿਵੇਂ ਇੱਥੇ ਕੰਮ ਹੁੰਦਾ, ਚਵਾਈ ਹੁੰਦੀ ਹੈ, ਸੰਦ ਪੱਤਿਆਂ ਬਾਰੇ, ਇੱਥੇ ਟਰੈਕਟਰਾਂ ਦੇ ਸਾਰਾ ਕੁਝ ਦੱਸੂਗੇ ਵੀ ਕਿਵੇਂ ਆ। ਸਾਰੇ ਖੇਤ ਆ ਇਹਨਾਂ ਦੇ ਆਲੇ ਦੁਆਲੇ ਸਾਰੇ। ਇਹ ਇੱਥੇ ਕੱਖ ਵੱਢ ਕੇ ਗੋਲ ਗੋਲ ਬਲੌਣ ਬਣਾ ਕੇ ਅੰਦਰ ਰੱਖਦੇ ਆ। ਸਾਰੀ ਤੁਹਾਨੂੰ ਵੀਡੀਓ ਹੌਲੀ ਹੌਲੀ ਬਲੌਗ ਸਾਡੇ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵੀ ਕਰੋ। ਹੌਲੀ ਹੌਲੀ ਹੋਰ ਵੀ ਸੋਹਣੇ ਸੋਹਣੇ ਬਲੌਗ ਆ ਜਿਹੜੇ ਅਸੀਂ ਬਣਾਉਂਗੇ।
ਅੱਜ ਸਾਡੇ ਕੋਲ ਸਮਾਂ ਘੱਟ ਹੈ, ਅਸੀਂ ਜਾਣਾ, ਇਸ ਲਈ ਜਿੰਨੀ ਸਾਤੋਂ ਵੀਡੀਓ ਸ਼ੂਟ ਹੋਈਆਂ ਦਿਖਾ ਰਹੇ ਹਾਂ ਅਸੀਂ। ਮਜ਼ਾ ਆ ਰਿਹਾ ਨਹੀਂ? ਕਿੱਡਾ ਵੱਡਾ ਟਰੈਕਟਰ।
ਗਾਇਸ, ਹੁਣ ਆਪਾਂ ਜਾਣ ਲੱਗੇ ਹਾਂ ਏਅਰਪੋਰਟ ਮਾਮਾ ਜੀ ਨੂੰ ਲੈਣ। ਫਿਰ ਆਪਾਂ ਜਾਵਾਂਗੇ ਮਾਮਾ ਜੀ ਕੋਲ, ਫਿਰ ਮੈਂ ਗਿਫਟ ਦੂੰਗਾ ਮਾਮੂ ਨੂੰ ਸਰਪ੍ਰਾਈਜ਼, ਮੇਰੇ ਫਲਾਵਰ, ਉਹ ਵੀ ਰਸਤੇ 'ਚ ਜਾਂਦੇ ਹੋਏ ਆਪਾਂ ਲਵਾਂਗੇ। ਚਲੋ ਹੁਣ ਗਾਇਸ ਆਪਾਂ ਚੱਲਦੇ ਹਾਂ।
ਹੁਣ ਆਪਾਂ ਚੱਲੇ ਆ। ਗੁਰਸਾਹਿਬ ਦੇ ਪਾਪਾ ਦਾ ਕੰਮ ਹੋ ਗਿਆ ਫਿਨਿਸ਼। ਦਿਖਾਉਂਦੇ ਆ ਤੁਹਾਨੂੰ ਨਾਲ ਦੀ ਨਾਲ, ਸਫ਼ਰ 'ਚ ਸਾਡੇ ਨਾਲ ਜੁੜੇ ਰਹੋ।
ਗਾਇਸ, ਹੁਣ ਆਪਾਂ ਆ ਚੁੱਕੇ ਮਾਰਕੀਟ, ਆਪਾਂ ਨੇ ਲੈਣੇ ਆ ਮਾਮਾ ਜੀ ਵਾਸਤੇ ਫਲਾਵਰ। ਫਿਰ ਆਪਾਂ ਜਾਵਾਂਗੇ ਉਹਦੇ ਬਾਅਦ ਏਅਰਪੋਰਟ ਸਿੱਧਾ, ਫਿਰ ਮਾਮੂ ਨੂੰ ਦੇਵਾਂਗੇ ਆਪਾਂ ਸਰਪ੍ਰਾਈਜ਼।
ਮਾਰਕੀਟ ਆਏ ਆ, ਗੁਰਸਾਹਿਬ ਫੁੱਲ ਸਿਲੈਕਟ ਕਰਨ ਲੱਗਿਆ ਆਪਣੇ ਮਾਮਾ ਜੀ ਨੂੰ ਲੈਣ ਵਾਸਤੇ। ਗੁਰਸਾਹਿਬ, ਪਸੰਦ ਕਰ ਕਿਹੜੇ ਲੈਣੇ ਫੁੱਲ।
ਦੇਖਦੇ
ਦੇ ਕਿੰਨੇ ਪਏ ਆ,
ਪਿੱਛੇ ਦੇ
ਫੁੱਲੇ ਫੁੱਲ ਪਏ ਆ। ਟਾਈਮ ਨਾ ਲਾ ਛੇਤੀ, ਫਿਰ ਆਪਾਂ ਲੇਟ ਹੋ ਜਾਣਾ।
ਇਹ ਸਹੀ ਨਹੀਂ, ਮੈਂ ਸੋਚ ਰਹੀ ਆਹ ਵਾਲਾ ਲੈ ਲੈਂਦੇ ਹਾਂ, ਦੇਖੋ ਇਹ 'ਚ ਕਿੰਨੇ ਜ਼ਿਆਦਾ ਫੁੱਲ ਆ।
ਹੂੰ, ਇਹ ਸੋਹਣਾ ਨਾਲੇ ਰੋਜ਼ ਆ ਨਾ, ਮੈਨੂੰ ਵੀ ਇਹ ਲੱਗਿਆ ਸੋਹਣਾ।
ਨਾਲੇ ਜੇ ਫੁੱਲ ਵੀ ਜਾਣੇ ਹੱਥ ਵਾਲੇ।
ਹੂੰ, ਹੋਰ ਦੇਖ ਲੈ ਜੀ ਕੋਈ।
ਗੁੱਸਾ ਨਾ ਮਾਰੇ। ਨਹੀਂ ਯਾਰ, ਕਿਆ ਪਤਾ ਰੋਜ਼ ਆ, ਕੱਲਾ ਰੋਜ਼। ਹੁਣ ਆਪਾਂ ਨੇ ਲੈਣੇ ਆ ਫੁੱਲ, ਦੇਖੋ ਕਿੰਨੇ ਸੋਹਣੇ ਲੱਗ ਰਹੇ ਆ ਰੋਜ਼ੀ ਵਾਲੇ ਫੁੱਲ, ਵਧੀਆ ਵਧੀਆ ਲੱਗ ਰਹੇ ਆ। ਹੁਣ ਆਪਾਂ ਦਿੰਦੇ ਆ ਮਾਮਾ ਜੀ ਨੂੰ ਸਰਪ੍ਰਾਈਜ਼।
ਗੁਰਸਾਹਿਬ ਨੇ ਕਾਰਡ ਵੀ ਵੈਸੇ ਬਣਾਇਆ ਹੋਇਆ ਤਾਂ ਇਹ ਘਰ ਭੁੱਲਿਆ, ਆਪਾਂ ਘਰ ਜਾ ਕੇ ਦੇ ਦੂੰਗੇ, ਠੀਕ ਆ।
ਹੂੰ ਮੈਂ ਯਾਦ ਨਹੀਂ ਕਰਿਆ, ਮੈਂ ਭੁੱਲ ਗਿਆ।
ਗੁਰਸਾਹਿਬ ਨੇ ਕਾਰਡ, welcome ਕਾਰਡ ਬਣਾਇਆ।
ਕੋਈ ਨਾ, ਘਰ ਜਾ ਕੇ ਇੱਕ ਹੋਰ ਸਰਪ੍ਰਾਈਜ਼।
ਇੱਕ ਹੋਰ ਸਰਪ੍ਰਾਈਜ਼।
Veicolo fermo a bordo strada.
ਹੁਣ ਆਪਾਂ ਚੜ ਗਏ ਆਟੋ ਸਰਾਦੇ ਤੇ।
Controllata. Prosegui dritto per un'ora e quattro minuti fino a direzione tangenziale.
ਉਹ ਤਰੀਨੋ ਬਰੇਸ਼ੀਆ ਰੋਮਾ।
ਡੋੜੋ
ਹੁਣ ਟੋਲ ਤੇ ਰੁਕੇ ਆਪਾਂ।
ਉਹ ਯਾਰ ਕੰਪਿਊਟਰ ਆ, ਉਹ ਕੂੜੇ ਕੋਈ ਨਹੀਂ ਹੈ।
Avvicinare la Carta al lettore o introdurre una carta, una tessera o il
ਹੁਣ ਆਪਣਾ ਘੰਟੇ ਕੁ ਦਾ ਰਹਿ ਗਿਆ ਰਸਤਾ। ਮਿਲਾਨੋ ਚ ਐਂਟਰ ਕਰ ਗਏ ਜੀ ਆਪਾਂ। ਏਅਰਪੋਰਟ ਪਹੁੰਚ ਗਏ ਜੀ ਹੁਣ ਆਪਾਂ।
ਗਾਇਸ, ਆਪਾਂ ਪਹੁੰਚ ਚੁੱਕੇ ਹਾਂ ਏਅਰਪੋਰਟ ਦੇ ਮਿਲਾਨ।
Tieni la sinistra in arrivi Malpensa T uno.
ਆ ਹੈਗਾ ਮਿਲਾਨ ਦਾ airport.
Guys, ਜਦ ਮੈਂ ਆਇਆ ਤਾਂ ਪਹਿਲੀ ਵਾਰ ਇਟਲੀ, ਮੈਂ ਇੰਨਾ ਧਿਆਨ ਨਾਲ ਨਹੀਂ ਦੇਖਿਆ, ਹੁਣ ਧਿਆਨ ਨਾਲ ਦੇਖਦੇ ਹਾਂ ਬਹੁਤ ਜ਼ਿਆਦਾ, ਕਿਉਂਕਿ ਜਦ ਮੈਨੂੰ ਨੀਂਦ ਆ ਰਹੀ ਸੀ ਇੰਨਾ ਲੰਬਾ ਸਫ਼ਰ ਕਰਨ ਦੇ ਬਾਅਦ, ਹੁਣ ਮੈਨੂੰ ਨੀਂਦ ਨਹੀਂ ਆ ਰਹੀ, ਇਸ ਲਈ ਵਧੀਆ ਲੱਗ ਰਿਹਾ ਬਹੁਤ ਸਾਰਾ।
ਹੂੰ, ਸੋਹਣਾ।
ਕਿੱਡਾ ਬੜਾ ਏਅਰਪੋਰਟ ਆ ਵੀ।
ਸਤਿ ਸ੍ਰੀ ਅਕਾਲ, ਕਿਵੇਂ ਲਵੀ?
Dopo il cinque, il sei, il sette,
ਹੋਰ ਕਿਆ ਹਾਲ ਚਾਲ ਆ? ਠੀਕ ਆ, ਹਾਂ ਵੀ ਵਧੀਆ। ਭਾਰਾ ਹੋ ਗਿਆ ਨਹੀਂ ਮੈਂ।
ਥੋੜਾ ਫੇਰ ਪਤਲਾ ਹੋ ਗਿਆ।
ਆ ਆ ਰਿਹਾ ਸਾਰੇ ਲਿਖੇ ਹੋਏ ਨੇ।
ਹਾਂ ਯਾਰ, ਉਹ ਪਤਾ ਕਿਆ ਯਾਰ, ਅੱਗੇ ਜਾ ਕੇ ਆਈ ਬਹੁਤ ਇਹ ਲੱਗ ਜੀ ਬਣਿਆ ਹੋਇਆ ਪੰਜ, ਉਹ ਤਾਂ ਕਰਕੇ ਦਿਲ ਨਹੀਂ ਕਰਦਾ।
ਖੁਸ਼ ਆ?
ਸਿੱਧੇ ਹੀ ਪੁੱਛ ਲਿਆ ਉਹਨੂੰ।
ਚਲੋ ਫਿਰ।
ਕੀ ਬੋਲ ਪੁੱਤ?
ਗਾਇਸ, ਇੱਥੇ ਮੈਂ ਸਾਰੀ ਕੰਟਰੀਆਂ ਦੇ ਲੋਕ ਦੇਖ ਲਏ ਅੱਜ, ਪੂਰੀ ਦੁਨੀਆ ਦੇ।
ਪੂਰੀ ਦੁਨੀਆ ਦੇ, ਫਿਰ ਇੱਥੇ ਹੀ ਉਤਰਦੇ ਆ ਸਾਰੀ ਦੁਨੀਆ ਦੇ।
ਲੈ ਪੁੱਤ, ਲਾ ਲਾ ਗਲਮਾ ਕਰ।
ਆ ਬੱਸ ਆਉਂਦੀ ਆ ਉਰੇ ਤੇ ਰਾਤ ਨੂੰ ਨੌਂ ਵਜੇ।
Prosegui dritto in direzione Malpensa T uno, Cargo Poi esci a destra in direzione A quattro Torino Milano, Novara.
ਚੱਲੇ ਆ ਹੁਣ ਘਰ ਨੂੰ ਭਾਈ। ਖਾਣਾ ਪੀਣਾ ਵੀ ਖਾ ਲਈ, ਪਕੌੜੇ ਲੈ ਕੇ ਆਈ ਵੀ ਆ ਮੈਂ ਨਾਲ। ਨਾਲ ਦੀ ਨਾਲ ਛਕਿਓ, ਭੁੱਖ ਲੱਗੀ।
ਚੱਲ ਭਾਈ, ਵਧੀਆ ਰਿਹਾ ਸਫ਼ਰ, ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰ ਹਨਾ।
ਮੈਂ ਵੀ ਕਹਿੰਦੇ ਬਲੌਗ ਦਾ ਨਵਾਂ ਮੈਂਬਰ ਆ ਗਿਆ,
ਇੱਕ ਨਵਾਂ ਮੈਂਬਰ ਵੀ ਆਇਆ ਟੀਮ ਮੈਂਬਰ ਵਲੌਗ 'ਚ ਸ਼ਾਮਲ ਹੋਣ ਲਈ।
ਟੀਮ ਮੈਂਬਰ ਆ ਗਿਆ ਸਾਡਾ ਇੱਕ।
Esci a destra in direzione A quattro Torino-Milano, Novara.
ਅੱਜ ਕੱਲ cameraman ਇਹ ਖੜਿਆ ਕਰੂਗਾ।
ਕਿਉਂ ਜਦ ਹਿੱਲਿਆ ਵਾ ਹੁੰਦਾ, ਸਾਰਾ ਬਾਹਰ ਆ ਜਾਂਦਾ ਉਹ।
ਐ ਪਕੌੜਾ ਜੀ,
ਪੇਟ ਪੂਜਾ ਦਾ ਨਾਲ ਰੱਖਿਆ ਹੋਇਆ ਹੈ।
ਇਹ ਹੁੰਦੀ ਇੰਡੀਅਨ ਪੇਟ ਪੂਜਾ।
ਜਹਾਜ਼ 'ਚ ਪਕੌੜੇ ਨਹੀਂ ਮਿਲਦੇ ਘਰ ਦੇ।
ਹੋਰ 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 ਚਲੋ ਖਾ ਲਓ ਤੁਸੀਂ ਵੀ।
ਆਹ ਖਾਂਦੀ ਆ ਮੈਂ ਵੀ, ਤੁਸੀਂ ਖਾਓ ਤੁਸੀਂ ਪਹਿਲਾਂ। ਸਵਾਦ ਆ ਪੂਰੇ? ਭੁੱਖ ਲੱਗੀ ਜਿਹਦੇ ਨਾਲ ਵੈਸੇ ਵੀ ਚੀਜ਼ ਸਵਾਦ ਲੱਗਦੀ ਆ।
This is Italian pakora.
ਫੜਾਏ ਇੱਕ।
ਹਲ।
ਮੈਂ ਪਕੌੜਾ ਖਾ ਰਿਹਾ, ਇੰਨਾ ਟੇਸਟੀ ਕਦੇ ਵੀ ਨਹੀਂ ਖਾਇਆ। ਭੁੱਖ ਲੱਗੀ ਤੇ ਪੇਟ ਪੂਜਾ ਕਰ ਰਹੀ, ਫਿਰ ਕਹਿੰਦੇ ਖਾ ਲਓ।
ਪੇਟ ਪੂਜਾ ਕਰੋ, ਸਫ਼ਰ ਹਲੇ ਆਪਣਾ ਲੰਬਾ, ਲੇਟ ਹੋ ਜਾਣਾ। ਹਲੇ ਦੋ ਘੰਟੇ ਦਾ ਪਿਆ ਰਸਤਾ, ਦੋ ਘੰਟੇ ਪਿਆ।
ਹੂੰ।
ਤਾਂ ਹੀ ਮੈਨੂੰ ਮੈਂ ਤਾਂ ਚੱਲ ਪਕੌੜੇ ਬਣਾ ਕੇ ਲੈ ਕੇ ਜਾਂਦੀ ਆ, ਨਾਲੇ ਆਪਣੀ ਭੁੱਖ ਹੋ ਜਾਂਦੀ ਆ ਨਾ ਵੀ।
ਗਾਇਸ, ਹੁਣ ਆਪਾਂ ਕੱਟਣ ਲੱਗੇ ਆ ਕੇਕ। ਮੈਂ ਪਹਿਲਾਂ ਦੇਣ ਲੱਗੀ ਆ ਮਾਮੂ ਨੂੰ ਮੇਰਾ ਕਾਰਡ ਜਿਹੜਾ ਮੈਂ ਬਣਾਇਆ।
ਵਾਹ ਜੀ ਵਾਹ।
ਗੁਰਸਾਹਿਬ ਨੇ ਤੇਰੇ ਲਈ ਕਾਰਡ ਬਣਾਇਆ, ਦੇਖ ਅੰਦਰ ਕੀ ਲਿਖਿਆ ਹੈ।
Welcome to Italy ਮਾਮਾ ਜੀ। ਵਾਹ ਜੀ ਵਾਹ,
ਗੁਰਸਾਹਿਬ ਦਾ ਕਾਰਡ ਬਹੁਤ ਸੋਹਣਾ ਬਣਾਇਆ ਪੁੱਤ,
ਬਹੁਤ ਸੋਹਣਾ ਬਣਾਇਆ ਹੈ। ਝੰਡਾ ਵੀ ਲਾਇਆ ਇਟਲੀ ਦਾ ਪੂਰਾ।
ਸੋਹਣਾ ਇਟਲੀ ਦਾ ਝੰਡਾ ਵੀ ਬਣਾਇਆ ਹੈ।
ਹੂੰ।
ਚੱਲ ਹੁਣ ਤੇਰਾ ਮਿੱਠਾ ਮੂੰਹ ਕਰਾਈਏ ਹਨਾ।
ਕੇਕ ਕੱਟਿਆ ਜਾਵੇ।
ਤੇਰਾ ਬਹੁਤ ਬਹੁਤ ਸਵਾਗਤ ਭਾਈ ਇਟਲੀ 'ਚ, ਰੱਬ ਤੈਨੂੰ ਤਰੱਕੀਆਂ ਦੇਵੇ।
ਹੂੰ। ਲੈ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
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 ਚਲ ਜੀ।
ਤੈਨੂੰ ਮਿੱਠਾ ਮੂੰਹ ਕਰਾਵਾਂ।
ਹੂੰ, ਤੁਹਾਡਾ ਵੀ ਆਓ।
ਸਵਾਦ ਆ ਗਈ ਨਾ, ਗੁਰਸਾਹਿਬ ਦੀ ਪਸੰਦ ਦਾ ਚਾਕਲੇਟ ਵਾਲਾ।
ਹੂੰ। ਕਰੀਮੀ ਕਰੀਮੀ ਆ, ਭਾਰੀ ਹੋਈ ਹੈ।
ਤੁਸੀਂ ਵੀ ਆ ਜਾਓ,
ਕੀ ਭਾਈ,
ਸਿੱਕੀ।
ਕਿੱਦਾਂ ਵੀ ਖਾ ਦੇ।
ਤੁਸੀਂ ਵੀ ਖਿਲਾ ਦਿਓ।
ਲੈ ਬਈ, ਇਟਲੀ ਚ ਆ ਗਿਆ, ਮੁਬਾਰਕਾਂ।
ਪਰਮਾਤਮਾ ਦਾ ਸ਼ੁਕਰ, ਵਾਹਿਗੁਰੂ ਸੱਚੇ ਪਾਤਸ਼ਾਹ ਦਾ।
ਹੋਰ ਹੋਰ।
ਚਲੋ ਠੀਕ ਆ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ।
ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। Bye bye.